ਲੇਟੈਸਟ ਡਾਟਾ ਜਿਹੜਾ ਉਹ ਆਇਆ ਯੂਐਸ ਦੀ ਇਨਫਲੇਸ਼ਨ ਨੂੰ ਲੈ ਕੇ, 0.1% ਹੀ ਜਿਹੜਾ ਇਸ ਦੇ ਵਿੱਚ ਵਾਧਾ ਹੋਇਆ ਹੈ ਮਈ ਮਹੀਨੇ ਦੇ ਵਿੱਚ ਪਿਛਲੇ ਮਹੀਨੇ ਦੇ ਮੁਕਾਬਲੇ। ਕੰਜ਼ਿਊਮਰ ਪ੍ਰਾਈਸ ਇੰਡੈਕਸ 0.1% ਜਿਹੜਾ ਆ ਉਸ ਦੇ ਵਿੱਚ ਵਾਧਾ ਹੋਇਆ। ਐਨੂਅਲ ਇਨਫਲੇਸ਼ਨ ਰੇਟ 2.4% ਦੇ ਉੱਤੇ ਰਹੀ ਹੈਗੀ ਆ। ਕਹਿੰਦੇ ਵੀ ਫੂਡ ਤੇ ਐਨਰਜੀ ਤੇ ਕੋਰ ਸੀਪੀਆਈ, ਫੂਡ ਤੇ ਐਨਰਜੀ ਨੂੰ ਜਿਹੜਾ ਉਹ ਕੱਢ ਦਈਏ ਤਾਂ ਕੋਰ ਸੀਪੀਆਈ 0.1 ਤੇ 2.8% ਜਿਹੜੀ ਉਹ ਆਈ ਆ। ਅਨੁਮਾਨਿਤ ਜਿਹੜੀ ਕਿਆਸ ਰਾਈਆਂ ਸੀਗੀਆਂ 0.3 ਤੇ 2.9% ਸੀਗੀ, ਜੋ ਐਕਸਪੈਕਟਡ ਸੀਗੀਆਂ ਉਹਦੇ ਨਾਲੋਂ ਘੱਟ ਮਹਿੰਗਾਈ ਜਿਹੜੀ ਆ ਉਹ ਵਧੀ ਆ। ਉਵੇਂ ਹਰਜੋਤ ਸਿੰਘ ਜੀ, ਇਸ ਟਾਈਮ ਸਾਰਿਆਂ ਦੀਆਂ ਜੇਬਾਂ ਠਣ ਠਣ ਗੋਪਾਲ ਵਾਲਾ ਹਾਲਾਤ ਜਿਹੜੇ ਆ ਉਹ ਇਸ ਟਾਈਮ ਬਣੇ ਪਏ ਹੈਗੇ ਆ। ਸੋ ਇਕਨੋਮਿਸਟ ਜਿਹੜੇ ਸਰਵੇ ਕੀਤੇ ਗਏ ਸੀਗੇ ਡਾਓ ਜੋਨਸ ਦੇ ਦੁਆਰਾ, ਉਹਨਾਂ ਦੀਆਂ ਜਿਹੜੀਆਂ ਰੀਡਿੰਗਸ ਆ ਉਹਦੇ ਨਾਲੋਂ ਥੋੜੀਆਂ ਇਹ ਘੱਟ ਜਿਹੜੇ ਆਏ ਨੇ ਇਸ ਟਾਈਮ ਇਨਫਲੇਸ਼ਨ ਦੇ। ਐਨਰਜੀ ਦੀਆਂ ਜਿਹੜੀਆਂ ਪ੍ਰਾਈਸਿਸ ਕਹਿੰਦੇ ਵੀ 1% ਸਲਿੱਪ ਹੋਈਆਂ ਆ ਮਹੀਨੇ ਦਰ ਮਹੀਨੇ ਦੇ ਹਿਸਾਬ ਦੇ ਨਾਲ। ਇਸੇ ਤਰੀਕੇ ਦੇ ਨਾਲ ਨਵੀਆਂ ਤੇ ਪੁਰਾਣੀਆਂ ਜਿਹੜੀਆਂ ਯੂਜ਼ਡ ਗੱਡੀਆਂ ਦੀਆਂ ਪ੍ਰਾਈਸਿਸ 0.3 ਤੋਂ 0.5% ਜਿਹੜੀਆਂ ਆ ਉਹ ਘਟੀਆਂ ਆ। ਐਨਰਜੀ ਦੇ ਵਿੱਚ ਹੀ ਗੈਸੋਲੀਨ ਨੇ ਈਅਰ ਟੂ ਈਅਰ ਜਿਹੜਾ ਆ 2.6% ਡ੍ਰੌਪ ਜਿਹੜਾ ਉਹ ਲਿਆ ਆ, ਸੌਰੀ, ਈਅਰ ਟੂ ਈਅਰ 12% drop ਆ ਤੇ ਮੰਥ ਟੂ ਮੰਥ ਪਿਛਲੇ ਮਹੀਨੇ ਦੇ ਮੁਕਾਬਲੇ 2.6% ਪ੍ਰਾਈਸਿਸ ਜਿਹੜੇ ਉਹ ਘਟੇ ਆ। California ਵਾਲਿਆਂ ਨੂੰ ਇਹ ਚੀਜ਼ ਨਹੀਂ ਦੇਖਣ ਨੂੰ ਜਿਹੜੀ ਉਹ ਮਿਲੀ ਹੈਗੀ ਤੇ ਆਉਂਦੇ ਸਮੇਂ ਦੇ ਵਿੱਚ ਕਹਿੰਦੇ ਵੀ ਅਜੇ 60 ਸੈਂਟ ਹੋਰ ਪ੍ਰਾਈਸਾਂ ਜਿਹੜਾ ਟੈਕਸ ਆ ਉਹ ਸ਼ਾਇਦ California 'ਚ ਜਲਦ ਵੱਧ ਸਕਦਾ ਹੈਗਾ ਆ। ਰਿਫਾਈਨਰੀਆਂ ਇੱਥੋਂ ਬੰਦ ਹੋ ਰਹੀਆਂ ਜਾ ਰਹੀਆਂ ਆ ਤੇ ਧੂੰਆਂ ਜਿਹੜਾ ਲੋਕਾਂ ਦਾ ਗੱਡੀਆਂ ਦੇ ਨਾਲੋਂ ਵੱਧ, ਲੋਕਾਂ ਦੇ ਕੰਨਾਂ 'ਚੋਂ ਵੱਧ ਜਿਹੜਾ ਉਹ ਨਿਕਲਿਆ ਕਰਨਾ ਆ, ਜਿੱਦਾਂ ਗੈਸ ਦੀਆਂ ਪ੍ਰਾਈਸਾਂ ਲਗਾਤਾਰ ਵੱਧ ਰਹੀਆਂ ਆ। ਸੋ ਇਨਫਲੇਸ਼ਨ ਜਿਹੜੀ ਉਹ 0.1% ਹੀ ਜਿਹੜੀ ਉਹ ਵਧੀ ਆ ਪਿਛਲੇ ਮਹੀਨੇ ਦੇ ਮੁਕਾਬਲੇ ਤੇ ਓਵਰਆਲ 2.4% ਦੇ ਉੱਤੇ ਈਅਰ ਟੂ ਈਅਰ ਜਿਹੜੀ ਆ ਇਨਫਲੇਸ਼ਨ ਦੇ ਵਿੱਚ ਵਾਧਾ ਦਰਜ ਕੀਤਾ ਗਿਆ ਆ। ਸੋ ਇਹ ਜਿਹੜੇ ਫੈਡ ਦਾ ਹਰਜੋਤ ਸਿੰਘ ਜੀ ਬੈਂਚਮਾਰਕ ਸੋਚ ਕੇ ਰੱਖਦੇ ਹੁੰਦੇ ਆ 2% ਦਾ, ਉਸ ਦੇ ਕਾਫੀ ਕਲੋਜ਼ ਹੈਗਾ ਆ। ਸੋ ਇਹਦਾ ਕੀ ਸੰਭਾਵਨਾਵਾਂ ਬਣਨਗੀਆਂ ਆਉਂਦੇ ਕੀ ਕੁਝ ਮਹੀਨੇ ਹੋਰ ਦੇਖਣ ਤੋਂ ਬਾਅਦ ਚ ਆਪਾਂ ਨੂੰ ਜਿਹੜੇ ਇੰਟਰਸਟ ਰੇਟ ਕੱਟਸ ਆ ਉਸ ਬਾਰੇ ਪਤਾ ਲੱਗੂਗਾ। ਇਹ ਜਿਹੜਾ ਹੁਣ ਫੈਡ ਰਿਜ਼ਰਵ ਦੇ ਉੱਤੇ ਹਰ ਇੱਕ ਦੀ ਨਜ਼ਰ ਬਣੀ ਰਹੇਗੀ।
ਜੀ, ਜੇਪੀ ਮਾਰਗਨ ਦੇ ਚੀਫ ਜੇਮੀ ਡਾਇਮਨ ਉਹਨਾਂ ਨੇ ਵਾਰਨਿੰਗ ਦਿੱਤੀ ਆ ਵੀ ਯੂਐਸ ਦੀ ਇਕਨੋਮੀ ਡਿਟੀਰੀਓਰੇਟ ਕਰ ਸਕਦੀ ਆ, ਵੀ ਜਿਹੜੀ ਮਾੜੀ ਹੋ ਸਕਦੀ ਹੈਗੀ ਆ। ਕਹਿੰਦੇ ਪਈ ਸੌਫਟ ਜਿਹੜੀ ਲੈਂਡਿੰਗ ਆ, ਇਹ ਵੀਕ ਦਿਸ ਰਹੀ ਆ। 2006 ਤੋਂ ਲੈ ਕੇ ਹੁਣ ਤੱਕ ਜੋ ਡਾਇਮਨ ਆ ਉਹ ਐਜ਼ ਅ ਸੀਈਓ ਜੇਪੀ ਮਾਰਗਨ ਆ ਤੇ ਹਮੇਸ਼ਾ ਹੀ ਜੋ ਨੈਗੇਟਿਵ ਆਊਟਲੁੱਕ ਹੁੰਦੀ ਇਕਨੋਮੀ ਦੀ ਉਹਦੇ ਬਾਰੇ ਉਹ ਦੱਸਦੇ ਰਹਿੰਦੇ ਆ। ਜੋ ਰੀਸੈਂਟਲੀ ਇਕਨੋਮਿਕ ਡਾਟਾ ਆਇਆ ਜਿਹਦੇ ਵਿੱਚ ਜੋ ਜੌਬ ਗਰੋਥ ਤੇ ਇਨਫਲੇਸ਼ਨ ਸਲੋ ਹੋਈ ਹੈਗੀ ਆ, ਉਹਦੇ ਬੇਸ ਦੇ ਉੱਤੇ ਇਹ ਉਹਨਾਂ ਨੇ ਦੱਸਿਆ ਆ। ਕਹਿੰਦੇ ਪਈ "I think there is a chance real numbers will deteriorate soon." ਇਹ ਮੋਰਗਨ, ਸੌਰੀ, ਜੋ ਚੇਜ ਦੇ ਡਾਇਮਨ ਆ ਜੇਪੀ ਮੋਰਗਨ ਦੇ, ਉਹਨਾਂ ਨੇ ਇਹ ਦੱਸਿਆ ਹੈਗਾ ਆ। ਇਸ ਤਰ੍ਹਾਂ ਮੋਰਗਨ ਸਟਾਨਲੇ ਵਾਲੇ ਵੀ ਇਹ ਕਹਿ ਰਹੇ ਹੈਗੇ ਆ ਵੀ ਇਕਨੋਮੀ ਜਿਹੜੀ ਆ ਉਹ ਸਲੋ ਚੱਲ ਰਹੀ ਹੈਗੀ ਆ। ਉਹ ਆਪਾਂ ਸਾਰੇ ਦੇਖਦੇ ਹੀ ਆ, ਹਜੇ ਵੀ ਚੀਜ਼ਾਂ ਜਿਹੜੀ ਮਹਿੰਗਾਈ ਬਹੁਤ ਜ਼ਿਆਦਾ ਹੈਗੀ ਆ, ਲੇ ਆਫ ਬਹੁਤ ਵੱਡੀ ਗਿਣਤੀ 'ਚ ਚੱਲ ਰਹੀ ਹੈਗੀ ਆ, ਖਾਸ ਕਰਕੇ IT sector 'ਚ। ਟਰਾਂਸਪੋਰਟੇਸ਼ਨ ਸੈਕਟਰ ਤਾਂ ਆਲਰੇਡੀ ਸਲੋ ਬਹੁਤ ਚੱਲਦਾ ਹੈਗਾ। ਸੋ ਦੇਖਦੇ ਆ ਕਦੋਂ ਕੁ ਜੇ ਹੁਣ ਚਾਈਨਾ ਦੇ ਨਾਲ ਡੀਲ ਹੋਈ ਆ, ਹੋਪਫੁਲੀ ਇਹਦਾ ਕੋਈ ਨਾ ਕੋਈ ਜਿਹੜਾ ਰਿਜ਼ਲਟ ਆ ਉਹ ਪੋਜ਼ਿਟਿਵ ਆਊਗਾ ਤੇ ਜਿਹਦੇ ਨਾਲ ਜਿਹੜੀ ਇਕਨੋਮੀ ਆ ਉਹ ਪਿਕਅਪ ਹੋਊਗੀ।